ਇੱਕ ਬਜ਼ੁਰਗ ਜੋੜਾ ਬਹੁਤ ਜ਼ਿਆਦਾ ਆਪਸ ਦੇ ਵਿੱਚ ਪਿਆਰ ਕਰਦਾ ਸੀ, ਹੱਦੋਂ ਵੱਧ ਕੇ ਉਹਨਾਂ ਦੋਨਾਂ 'ਚ ਪਿਆਰ ਸੀ। ਹੁਣ ਦੋਨੋਂ ਬੁੱਢਾ ਬੁੱਢੀ ਇਸ ਗੱਲ ਪਿੱਛੇ ਹੀ ਲੜਦੇ ਰਹਿੰਦੇ ਸੀ। ਜੇ ਬੁੱਢੀ ਕਿਤੇ ਉਹਨੂੰ ਦੱਸੇ ਬਿਨਾਂ ਚਲੀ ਜਾਂਦੀ ਤਾਂ ਬੁੱਢੇ ਨੇ ਆਉਂਦੇ ਨੂੰ ਕਹਿਣਾ ਕਿ ਤੂੰ ਮੈਨੂੰ ਬਿਨਾਂ ਦੱਸੇ ਚਲੀ ਗਈ। ਮਤਲਬ ਉਹਨੇ ਕਿਤੇ ਵੀ ਜਾਣਾ, ਉਹ ਮਗਰ ਮਗਰ ਤੁਰਿਆ ਫਿਰਦਾ ਸੀ, ਮਗਰ ਮਗਰ ਚਲਾ ਜਾਂਦਾ ਸੀ। ਤੇ ਜੇ ਉਹਨੇ ਰੋਟੀ ਵੀ ਬਣਾਉਣੀ ਤਾਂ ਪਿੱਛੇ ਜਾ ਕੇ ਰਸੋਈ 'ਚ ਖੜ ਜਾਣਾ, ਹੈਨਾ? ਤੇ ਇਹੀ ਕੰਮ ਚੱਲਦਾ ਰਿਹਾ। ਤੇ ਹੁਣ ਬੁੱਢੀ ਉਹਨੂੰ ਕਹਿੰਦੀ ਕਿ ਮੈਂ ਆਪਦੇ ਪੇਕੇ ਮਿਲਣ ਜਾਣਾ, ਉਹ ਕਹਿੰਦਾ ਕਿ ਨਹੀਂ ਜਾਣਾ। ਇਸ ਗੱਲ ਨੂੰ ਲੈ ਕੇ ਉਹਨਾਂ ਦੀ ਕਈ ਦਿਨ ਲੜਾਈ ਚੱਲਦੀ ਰਹੀ। ਉਹ ਕਹਿੰਦੀ ਮੈਂ ਜਾਣਾ ਆਪਣੇ ਪੇਕੇ, ਉਹ ਕਹਿੰਦਾ ਨਹੀਂ ਜਾਣਾ। ਚਲੋ ਜੀ, ਲੜਾਈ ਚੱਲਦੀ ਰਹੀ ਤੇ ਬੁੱਢੀ ਹੁਣ ਇੱਕ ਸਕੀਮ ਲਾਉਂਦੀ ਆ। ਕਹਿੰਦੀ ਇਦਾਂ ਤਾਂ ਇਹਨੇ ਮੈਨੂੰ ਜਾਣ ਨਹੀਂ ਦੇਣਾ ਹੈਗਾ, ਇਹ ਤਾਂ ਮੈਨੂੰ ਕਿਤੇ ਵੀ ਨਹੀਂ ਜਾਣ ਦਿੰਦਾ, ਮੇਰੇ ਪਿੱਛੇ ਪਿੱਛੇ ਤੁਰਿਆ ਰਹਿੰਦਾ। ਇਸ ਗੱਲ ਨੂੰ ਲੈ ਕੇ ਉਹਨਾਂ ਦੀ ਅਕਸਰ ਨੋਕ ਝੋਕ ਲੜਾਈ ਹੁੰਦੀ ਰਹਿੰਦੀ ਸੀ। ਤੇ ਬੁੱਢੀ ਇੱਕ ਸਕੀਮ ਲਾਉਂਦੀ ਆ, ਉਹਨੂੰ ਕਹਿੰਦੀ ਆਪਾਂ ਐਂ ਕਰਦੇ ਆ, ਆਪਾਂ ਨਾ ਲੁਕਣ ਮੀਚੀ ਖੇਡਦੇ ਆ, ਤੂੰ ਕਿਤੇ ਛੁਪ ਜਾਈਂ ਤੇ ਮੈਂ ਤੈਨੂੰ ਲੱਭਾਂਗੀ, ਫਿਰ ਮੈਂ ਛੁਪ ਜਾਂਗੀ, ਤੂੰ ਮੈਨੂੰ ਲੱਭੀਂ। ਉਹ ਕਹਿੰਦਾ ਚੱਲ ਠੀਕ ਆ। ਹੁਣ ਦੋਨੋਂ ਲੁਕਣ ਮੀਚੀ ਖੇਲਣ ਲੱਗ ਜਾਂਦੇ ਨੇ। ਹੁਣ ਬੁੱਢੀ ਦੀ ਸਕੀਮ ਇਹ ਹੁੰਦੀ ਆ ਕਿ ਜਦੋਂ ਇਹ ਕਿਤੇ ਛੁਪੇਗਾ, ਮੈਂ ਟਰੰਕ ਚੁੱਕ ਕੇ ਆਪਣੇ ਪੇਕੇ ਨੂੰ ਭੱਜ ਜਾਂਗੀ ਤੇ ਬਾਅਦ 'ਚ ਲੱਭੀ ਜਾਊਗਾ, ਫੇਰ ਕੀ ਬਣਨਾ। ਹੁਣ ਬੁੱਢੇ ਦੀ ਵਾਰੀ ਹੁੰਦੀ ਆ ਲੁਕਣ ਦੀ, ਤੇ ਜਦੋਂ ਉਹ ਲੁਕਣ ਜਾਂਦਾ, ਬੁੱਢੀ ਫਟਾਫਟ ਚੱਕ ਕੇ ਟਰੰਕ ਆਪਣੇ ਪੇਕੇ ਚਲੀ ਜਾਂਦੀ ਆ। ਟਰੰਕ ਚੱਕ ਕੇ, ਤੇ ਜਦੋਂ ਟਰੰਕ ਚੱਕ ਕੇ ਪੇਕੇ ਚਲੀ ਜਾਂਦੀ ਹੈ, ਉਹ ਕਹਿੰਦੀ ਹੈ ਸ਼ੁਕਰ ਹੈ ਮੈਨੂੰ ਉਹਦੇ ਤੋਂ ਛੁਟਕਾਰਾ ਮਿਲਿਆ ਥੋੜੇ ਦਿਨਾਂ ਲਈ, ਉਹਨੇ ਤਾਂ ਨਹੀਂ ਮੈਨੂੰ ਆਉਣ ਹੀ ਨਹੀਂ ਦਿੱਤਾ ਸੀ, ਮੇਰੀ ਸਕੀਮ ਕਾਮਯਾਬ ਹੋ ਗਈ। ਹੁਣ ਜਦੋਂ ਉਹ ਆਪਣੇ ਪੇਕੇ ਜਾ ਕੇ ਟਰੰਕ ਖੋਲਦੀ ਆ ਤਾਂ ਟਰੰਕ ਦੇ ਵਿੱਚੋਂ ਅੱਗੋਂ ਬੁੱਢਾ ਨਿਕਲਦਾ, ਜਿਹਦੇ ਵਿੱਚ ਉਹ ਲੁੱਕ ਕੇ ਬੈਠਾ ਸੀ। ਉਹ ਫੇਰ ਆਪਣੇ ਮੱਥੇ ਤੇ ਹੱਥ ਮਾਰਦੀ ਹੈ ਕਿ ਇਹ ਤਾਂ ਇੱਥੇ ਵੀ ਆ ਗਿਆ। ਸੋ ਦੋਸਤੋ, ਵਧੀਆ ਲੱਗੇ ਸ਼ੇਅਰ ਜ਼ਰੂਰ ਕਰਿਓ। ਇਹ ਹੁੰਦਾ ਪਿਆਰ, ਜ਼ਰੂਰੀ ਨਹੀਂ ਹਨਾ, ਕਹਿੰਦੇ ਨੇ ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ 'ਚ ਕੀ ਰੱਖਿਆ। ਸੋ ਮੈਂ ਤਾਂ ਕਹਿੰਦੀ ਹਾਂ ਸਾਰਿਆਂ ਦੇ ਵਿੱਚ ਇੰਨਾ ਹੀ ਪਿਆਰ ਹੋਣਾ ਚਾਹੀਦਾ, ਸਾਰੇ ਹੱਸਣ ਖੇਡਣ ਤੇ ਇੱਕ ਦੂਜੇ ਦੇ ਨਾਲ ਐਦਾਂ ਹੀ ਮਿਲ ਕੇ ਰਹਿਣ। ਵਧੀਆ ਲੱਗੇ ਤਾਂ ਜ਼ਰੂਰ ਸ਼ੇਅਰ ਕਰ ਦਿਓ, ਤੁਸੀਂ ਕਮੈਂਟ ਕਰਿਓ, ਲਾਈਕ ਕਰਿਓ। ਇਹ ਜਸਟ ਫਨ ਲਈ ਅਸੀਂ ਵੀਡੀਓਜ਼ ਬਣਾਉਂਦੇ ਆ ਹਨਾ, ਜਿਹੜੀਆਂ ਮੈਂ ਤੁਹਾਡੇ ਕੋਲ ਵੀਡੀਓਜ਼ ਪਾਉਂਦੀ ਆ, ਇਹਨਾਂ ਦੇ ਵਿੱਚ ਨਾ ਤਾਂ ਅਸੀਂ ਕਿਸੇ ਨੂੰ ਹਰਟ ਕਰਨਾ ਚਾਹੁੰਦੇ ਆ, ਅਸੀਂ ਜਸਟ ਚਾਹੁੰਦੇ ਆ ਕਿ ਟੈਨਸ਼ਨਾਂ ਭਲੀ ਟੈਨਸ਼ਨਾਂ ਭਰੀ ਜ਼ਿੰਦਗੀ ਆ, ਤੁਸੀਂ ਥੋੜਾ ਜਿਹਾ ਹੱਸ ਲਓ, ਥੋੜਾ ਜਿਹਾ ਟੈਨਸ਼ਨ ਤੋਂ ਫ੍ਰੀ ਰਹੋ। ਐਦਾਂ ਦੀਆਂ ਛੋਟੀਆਂ-ਛੋਟੀਆਂ ਗੱਲਾਂ ਦੇ ਨਾਲ ਕਈ ਵਾਰੀ ਸਾਡੇ ਚਿਹਰਿਆਂ ਤੇ ਹਾਸਾ ਆਉਂਦਾ। ਸੋ ਸਾਡਾ ਇਹੀ ਮਕਸਦ ਹੈ ਕਿ ਕੁਛ ਨਾ ਕੁਛ ਤੁਹਾਨੂੰ ਸਾਡੀ ਵੀਡੀਓ ਚੋਂ ਮਿਲੇ, ਥੋੜਾ ਜਿਹਾ ਹਾਸਾ ਤੁਹਾਡੇ ਚਿਹਰੇ ਤੇ ਆਵੇ, ਜਾਂ ਕੋਈ ਇਹੋ ਜਿਹੀ ਗੱਲ ਹੋਵੇ ਜਿਹੜੀ ਤੁਹਾਡੇ ਕੰਮ ਆਉਣ ਵਾਲੀ ਆ। ਸੋ ਉਹੀ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰੀਦੀ ਆ। ਸੋ ਬਾਕੀ ਆਪਣਾ ਤੁਸੀਂ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। Thank you so much. ਤੁਹਾਡੀ ਬੱਬਲ ਕੌਰ, ਸਤਿ ਸ਼੍ਰੀ ਅਕਾਲ।